ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋ ਸਾਧ ਸੰਗਤ ਜੀ, ਪਹਿਲਾਂ ਸ਼ੁਰੂਆਤ ਵਿੱਚ ਇੱਕ ਓੰਕਾਰ ਪੜ੍ਹਨਾ ਆਪਾਂ ਸਿੱਖਣਾ ਹੈ। ਇਹਦੀਆਂ ਕਈ ਤਰ੍ਹਾਂ ਦੀਆਂ ਆਵਾਜ਼ਾਂ ਜਿਹੜੀਆਂ ਨੇ ਉਹ ਇਨਸਾਨ ਅਣਜਾਣਪੁਣੇ ਵਿੱਚ ਕੱਢ ਦਿੰਦਾ ਹੈ। ਏਕਮਕਾਰ, ਏਕਓੰਕਾਰ ਇਸ ਤਰ੍ਹਾਂ ਗਲਤ ਬੋਲਦੇ ਹਾਂ। ਇਸ ਨੂੰ ਸਿੱਖਣ ਦੇ ਲਈ ਪਹਿਲਾਂ ਤਿੰਨ ਹਿੱਸਿਆਂ ਵਿੱਚ ਆਵਾਜ਼ ਕਰ ਲੈਣੀ ਹੈ। ਪਹਿਲਾਂ ਬੋਲੋ ਇੱਕ, ਫਿਰ ਆਪਾਂ ਬੋਲਣਾ ਹੈ ਓ। ਹੁਣ ਜਦੋਂ ਓ ਬੋਲਣਾ ਹੈ, ਕਿਸੇ ਵੀ ਅੱਖਰ ਨੂੰ ਜਦੋਂ ਹੂੜਾ ਲਾਈਦਾ ਹੈ ਤੇ ਇਕੱਲਾ ਹੂੜਾ ਲਾਉਣ ਨਾਲ ਉਹਦੀ ਆਵਾਜ਼ ਹੋਰ ਹੁੰਦੀ ਹੈ, ਨਾਲ ਪਲੱਸ ਉਹਦੇ ਲਾਗੇ ਬਿੰਦੀ ਲਾਈਏ ਤੇ ਉਹਦੀ ਆਵਾਜ਼ ਹੋਰ ਹੁੰਦੀ ਹੈ। ਜਿਸ ਤਰ੍ਹਾਂ ਕੱਕੇ ਹੋੜਾ ਕੋ, ਉੱਤੇ ਬਿੰਦੀ ਕੋ। ਇਸੇ ਤਰ੍ਹਾਂ ਹੁਣ ਜਦੋਂ ਊੜੇ ਨੂੰ ਹੋੜਾ ਲਾਉਣਾ, ਬਿੰਦੀ ਨਹੀਂ ਲੱਗਣ ਦੇਣੀ ਆਪਾਂ। ਜੇ ਆਪਾਂ ਇੱਕ ਤੋਂ ਬਾਅਦ ਊ ਬੋਲ ਦਿੱਤਾ, ਸਮਝੋ ਆਪਾਂ ਬਿੰਦੀ ਲਾ ਰਹੇ ਹਾਂ, ਬਿੰਦੀ ਲੱਗਣ ਨਹੀਂ ਦੇਣੀ। ਇਸ ਲਈ ਜਿਵੇਂ ਕੱਕੇ ਹੋੜਾ ਕੋ ਸਿੱਧੀ ਆਵਾਜ਼ ਹੁੰਦੀ ਹੈ, ਖੱਖੇ ਹੋੜਾ ਖੋ, ਇਸੇ ਤਰ੍ਹਾਂ ਊੜੇ ਹੋੜਾ ਓ, ਊੜੇ ਹੋੜਾ ਓ ਤਾਂ ਬੋਲਣਾ, ਓ ਨਹੀਂ ਬੋਲਣਾ। ਜੇ ਓ ਬੋਲਾਂਗੇ ਨਾਲ ਬਿੰਦੀ ਲੱਗ ਰਹੀ ਹੈ। ਇਸ ਕਰਕੇ ਇਹ ਇੱਕ ਓੰਕਾਰ ਸ਼ੁੱਧ ਬੋਲਣਾ ਸਿੱਖਣ ਦੇ ਲਈ ਇਹ ਦੂਜਾ ਹਿੱਸਾ ਹੋ ਗਿਆ। ਤੇ ਤੀਸਰਾ ਆਪਾਂ ਬੋਲਣਾ ਅੰਕਾਰ। ਬੋਲੋ ਮੇਰੇ ਪਿੱਛੇ, ਅੰਕਾਰ। ਇੱਕ ਓ ਅੰਕਾਰ, ਇੱਕ ਓ ਅੰਕਾਰ। ਇਹ ਸਿਰਫ ਸਿੱਖਣ ਵਾਸਤੇ ਸਾਧ ਸੰਗਤ ਜੀ ਆਪਾਂ ਤਿੰਨ ਹਿੱਸਿਆਂ ਵਿੱਚ ਕੀਤਾ ਹੈ। ਹੁਣ ਆਪਾਂ ਬਾਅਦ ਵਿੱਚ ਸਿੱਖ ਕੇ ਜਦੋਂ ਬੋਲਣਾ ਹੈ ਉਦੋਂ ਤਿੰਨੇ ਨਾਲ ਜੋੜ ਦੇਣੇ ਆ। ਉਦੋਂ ਬੋਲਣਾ ਹੈ ਇੱਕ ਓੰਕਾਰ, ਇੱਕ ਓੰਕਾਰ। ਹਾਂਜੀ, ਇਸ ਤਰ੍ਹਾਂ ਸੁਣ ਕੇ ਦੁਬਾਰਾ ਦੁਬਾਰਾ ਸੁਣ ਕੇ ਅਭਿਆਸ ਕਰ ਲੈਣਾ। ਅੱਗੇ ਆਪਾਂ ਬੋਲਣਾ ਸਤਨਾਮ।
ਕਰਤਾ ਪੁਰਖ ਨਿਰਭਉ ਨਿਰਵੈਰ। ਜਿਹੜਾ ਨਿਰਭਉ ਤੇ ਨਿਰਵੈਰ, ਸਿੱਧਾ ਹੀ ਨਿਰਭਉ ਕਹਿ ਦਿੰਦੇ ਆ। ਨਿਰਭਉ ਕਹਿਣ ਨਾਲ ਨੰਨੇ ਦੀ ਸਿਹਾਰੀ ਲੱਥ ਜਾਂਦੀ ਹੈ, ਇਸ ਲਈ ਨੰਨੇ ਸਿਹਾਰੀ ਨੇ ਇਦਾਂ ਹੈ ਇਹਦੀ ਆਵਾਜ਼, ਨਿਰਭਉ। ਤੇ ਤੁਸੀਂ ਸੁਣਿਆ ਹੋਵੇਗਾ ਕਈ ਵਾਰ ਕਈ ਨਿਰਾ ਹੀ ਨਿਰਵੈਰ ਕਹਿ ਦਿੰਦੇ ਆ। ਨਿਰਾ ਨਿਰਵੈਰ ਆਖਣ ਨਾਲ ਨੰਨੇ ਦੀ ਸਿਹਾਰੀ ਲੱਥ ਜਾਂਦੀ ਹੈ। ਇਸ ਲਈ ਦੋਨਾਂ ਹੀ ਸ਼ਬਦਾਂ ਦੀਆਂ ਨੰਨੇ ਨੂੰ ਜਿਹੜੀਆਂ ਸਿਹਾਰੀਆਂ ਲੱਗੀਆਂ, ਖਾਸ ਧਿਆਨ ਦੇ ਨਾਲ ਉਹ ਲਾਉਣੀਆਂ ਨੇ। ਇਸ ਲਈ ਨਿਰਭਉ ਨਿਰਵੈਰ। ਹਾਂਜੀ, ਅਗਲਾ ਬਚਨ ਸਤਿਗੁਰਾਂ ਦਾ ਜਿਹੜਾ ਹੈ, ਉਹਦੇ ਚ ਆਮ ਇਹ ਗਲਤੀ ਹੋ ਜਾਂਦੀ ਅਣਗਹਿਲੀ ਨਾਲ ਭਈ ਆਪਾਂ ਐੜਾ ਉਤਾਰ ਦਿੰਨੇ ਆ ਕਾਹਲੀ ਕਾਹਲੀ ਦੇ ਵਿੱਚ, ਕਾਲ ਮੂਰਤ ਕਹਿ ਦਿੰਦੇ ਕਈ ਜਣੇ, ਕਾਲ ਮੂਰਤ ਕਹਿ ਦਿੰਦੇ। ਆਪਾਂ ਐੜਾ ਸਤਿਗੁਰੂ ਨਾਨਕ ਸਾਹਿਬ ਨੇ ਲਾਇਆ, ਇਸ ਲਈ ਆਪਾਂ ਐੜੇ ਦੀ ਆਵਾਜ਼ ਨਾਲ ਕੱਢਣੀ ਹੈ, ਅਕਾਲ ਮੂਰਤ। ਖਿਆਲ ਰੱਖ ਲੈਣਾ ਕਿ ਅਕਾਲ ਜੋ ਸ਼ਬਦ ਹੈ, ਇਹਦੇ ਨਾਲ ਐੜਾ ਸਾਡੇ ਮੂੰਹ ਚੋਂ ਉਹਦੀ ਆਵਾਜ਼ ਨਿਕਲਣੀ ਚਾਹੀਦੀ ਹੈ। ਇਸ ਤੋਂ ਅਗਲਾ ਸ਼ਬਦ ਅਜੂਨੀ। ਇੱਥੇ ਵੀ ਦੋ ਗਲਤੀਆਂ ਹੁੰਦੀਆਂ, ਕਈ ਆਜੂਨੀ ਪੜ੍ਹਦੇ ਆ, ਉਹਦੇ ਨਾਲ ਐੜੇ ਨੂੰ ਕੰਨਾ ਲੱਗ ਜਾਂਦਾ। ਆਪਾਂ ਆਪਣੇ ਕੋਲੋਂ ਹੀ ਲਾ ਦਿੰਨੇ ਆ, ਗੁਰੂ ਜੀ ਨੇ ਨਹੀਂ ਲਿਖਿਆ, ਇਸ ਲਈ ਆਜੂਨੀ ਨਹੀਂ ਪੜ੍ਹਨਾ ਹੈ। ਐੜਾ ਮੁਕਤਾ ਹੈ। ਮੁਕਤਾ ਦਾ ਮਤਲਬ ਹੁੰਦਾ ਜਿਹਨੂੰ ਕੋਈ ਮਾਤਰਾ ਨਾ ਲੱਗੀ ਹੋਵੇ, ਸਾਰੀਆਂ ਹੀ ਮਾਤਰਾ ਤੋਂ ਮੁਕਤ ਹੋਣਾ, ਉਹਨੂੰ ਮੁਕਤਾ ਕਹਿੰਦੇ ਆ। ਇਸ ਲਈ ਜਿਹੜਾ ਹੈ ਐੜਾ ਲੱਥਣ ਵੀ ਨਹੀਂ ਦੇਣਾ, ਨਿਰਾ ਜੂਨੀ ਲਫ਼ਜ਼ ਨਹੀਂ ਉਚਾਰਨਾ ਅਤੇ ਆਜੂਨੀ ਵੀ ਨਹੀਂ ਉਚਾਰਨਾ, ਕਿਉਂਕਿ ਐੜੇ ਨੂੰ ਕੰਨਾ ਲੱਗਣ ਨਹੀਂ ਦੇਣਾ। ਇਸ ਲਈ ਅਜੂਨੀ। ਹਾਂਜੀ, ਅੱਗੇ ਹੈਗਾ ਸਤਿਗੁਰਾਂ ਦਾ ਪਵਿੱਤਰ ਸ਼ਬਦ ਸੈਭੰ। ਇੱਥੇ ਬਹੁਤਿਆਂ ਕੋਲੋਂ ਇਹ ਗਲਤੀ ਹੁੰਦੀ ਕਿ ਟਿੱਪੀ ਦੀ ਆਵਾਜ਼ ਕੱਢਣੀ ਜਿਹੜੀ ਉਹਦਾ ਅਭਿਆਸ ਨਹੀਂ ਕੀਤਾ ਹੁੰਦਾ ਤੇ ਉਹ ਸਹਿ ਭੰਗ ਕਹਿ ਦਿੰਦੇ ਆ, ਉਹ ਗੱਗੇ ਤੱਕ ਚਲੇ ਜਾਂਦੇ ਆ, ਸਹਿ ਭੰਗ ਇਦਾਂ ਬੋਲ ਦਿੰਦੇ, ਜਦ ਕਿ ਉਹ ਬਹੁਤ ਜਿਹੜੀ ਹੈ ਵੱਡੀ ਅਣਗਹਿਲੀ ਹੈ। ਇਸ ਲਈ ਭੱਬੇ ਨੂੰ ਜਦੋਂ ਟਿੱਪੀ ਲਾਉਣੀ ਹੈ, ਕਿਤੇ ਵੀ ਟਿੱਪੀਆਂ ਗੁਰੂ ਗ੍ਰੰਥ ਸਾਹਿਬ ਵਿੱਚ ਲਾਉਣੀਆਂ, ਤਾਲੂ ਦੇ ਵਿੱਚ ਹੀ ਆਵਾਜ਼ ਜਿਹੜੀ ਹੈ ਇਹ ਆਉਂਦੀ ਹੈ, ਸੈਭੰ। ਹਾਂਜੀ, ਬੋਲੋ, ਸੈਭੰ, ਸੈਭੰ, ਸੈਭੰ। ਹਾਂ, ਭੰਗ ਤਾਂ ਇੱਥੋਂ ਤੱਕ ਤਾਂ ਪਹੁੰਚਣਾ, ਲੇਕਿਨ ਅਗਾਂਹ ਨਹੀਂ ਜਿਹੜੀ ਆਵਾਜ਼ ਡਿੱਗਣ ਦੇਣੀ, ਸੈਭੰਗ ਨਹੀਂ ਕਹਿਣਾ, ਗੱਗੇ ਤੱਕ ਨਹੀਂ ਜਾਣ ਦੇਣੀ। ਗੁਰ ਪ੍ਰਸਾਦ।
ਹਾਂਜੀ, ਜੇ ਆਪਾਂ ਠਹਿਰਾ ਕੇ ਪਾਠ ਕਰ ਰਹੇ ਹੋਈਏ, ਆਰਾਮ ਵੱਧ ਟਾਈਮ ਆਪਣੇ ਕੋ ਹੋਵੇ, ਫਿਰ ਆਪਾਂ ਕੋਸ਼ਿਸ਼ ਕਰਨੀ ਹੁੰਦੀ ਕਿ ਗੁਰਪ੍ਰਸਾਦ ਤੇ ਇੱਕ ਵਾਰ ਥੋੜਾ ਜਿਹਾ ਵਿਸ਼ ਜਿਹੜਾ ਵਿਸ਼ਰਾਮ ਦੇਤਾ ਜਾਏ, ਕਿਉਂਕਿ ਦੋ ਡੰਡੀਆਂ ਲੱਗੀਆਂ ਨੇ। ਤੇ ਜਪ ਜਿਹੜਾ ਉਹ ਇਕੱਲਾ ਉਚਾਰਿਆ ਜਾਏ, ਗੁਰਪ੍ਰਸਾਦ ਦੇ ਨਾਲ ਹੀ ਜਪ ਨਹੀਂ ਕਹਿ ਦੇਣਾ ਤੇ ਜਪ ਦੇ ਨਾਲ ਹੀ ਅੱਗਿਓਂ ਆਦ ਨਹੀਂ ਕਹਿ ਦੇਣਾ। ਕਈ ਇਸ ਤਰ੍ਹਾਂ ਕਹਿ ਦਿੰਦੇ ਜਪ ਆਦ, ਉਹ ਨਹੀਂ ਫੱਬਦਾ, ਉਹ ਨਹੀਂ ਬਣਦਾ, ਕਿਉਂਕਿ ਆਦ ਦੇ ਅਗਲੇ ਪਾਸੇ ਡੰਡੀਆਂ ਨਹੀਂ ਲੱਗੀਆਂ ਹੋਈਆਂ। ਇਸ ਲਈ ਇੱਥੇ ਗੁਰਪ੍ਰਸਾਦ ਤੇ ਵਿਸਰਾਮ ਦੇ ਕੇ ਫਿਰ ਇਕੱਲਾ ਹੀ ਆਪਾਂ ਬੋਲਣਾ ਹੈ। ਬੋਲੋ ਜਪ, ਅੱਗਿਓਂ ਸ਼ੁਰੂ ਕਰਨਾ ਫਿਰ ਆਦ ਸੱਚ, ਜੁਗਾਦ ਸੱਚ। ਜੁਗਾਦ ਸ਼ਬਦ ਥੋੜਾ ਜਿਹਾ ਜੁਗ ਜੁਗ ਵਰਗੀ ਆਵਾਜ਼ ਕੱਢ ਕੇ ਬੋਲਣਾ, ਕਿਉਂਕਿ ਇਹਦਾ ਅਰਥ ਜਿਹੜਾ ਜੁਗਾਂ ਦੇ ਬਾਰੇ ਹੀ ਹੈ ਵੀ ਜੁਗਾਂ ਦਾ ਜਦੋਂ ਸਮਾਂ ਸ਼ੁਰੂ ਹੋ ਗਿਆ ਉਦੋਂ ਵੀ ਪਰਮਾਤਮਾ ਸੱਚਾ ਸੀਗਾ, ਤੇ ਆਦ ਜਦੋਂ ਜੁਗਾਂ ਤੋਂ ਵੀ ਆਦ ਦਾ ਪਹਿਲਾਂ ਸਮਾਂ ਸੀ ਉਦੋਂ ਵੀ ਪਰਮਾਤਮਾ ਸੱਚਾ ਸੀਗਾ। ਇਸ ਲਈ ਜੁਗਾਦ ਸ਼ਬਦ ਜਦੋਂ ਬੋਲਣਾ ਥੋੜਾ ਜਿਹਾ ਭਾਰਾ ਕਰਕੇ ਜੁਗ ਵਰਗੀ ਬੋਲਣ ਵਰਗੀ ਆਵਾਜ਼ ਕੱਢਣੀ, ਜੁਗਾਦ ਇਦਾਂ ਕਰਕੇ ਆਵਾਜ਼ ਕੱਢਣੀ, ਜੁਗਾਦ ਸੱਚ। ਹਾਂਜੀ, ਅੱਗੇ ਜਿਹੜਾ ਸ਼ਬਦ ਹੈ, ਬਹੁਤ ਵੱਡੀ ਗਲਤੀ ਜਿਨ੍ਹਾਂ ਨੇ ਧਿਆਨ ਨਾ ਦਿੱਤਾ ਹੋਵੇ ਉਹਨਾਂ ਕੋਲੋਂ ਇਹ ਹੋ ਜਾਂਦੀ ਵੀ ਹੈਪੀ ਸੱਚ ਬੋਲਦੇ ਆ, ਹੈਪੀ ਲਫ਼ਜ਼ ਬਣਾ ਦਿੰਦੇ ਆ। ਤੇ ਜਦ ਕਿ ਸਤਿਗੁਰੂ ਨਾਨਕ ਸਾਹਿਬ ਜੀ ਨੇ ਹੈ ਤੇ ਭੀ ਇਹਦਾ ਇਹ ਉਚਾਰਨ ਹੈ, ਹੈ ਭੀ ਸੱਚ, ਹੈਗਾ ਹੈ ਤੇ ਭੀ ਹੋਵੇਗਾ ਆਉਣ ਵਾਲੇ ਸਮੇਂ 'ਚ ਪ੍ਰਮਾਤਮਾ ਸੱਚਾ। ਇਸ ਲਈ ਇਹ ਸ਼ਬਦ ਅਲੱਗ-ਅਲੱਗ ਕਰਕੇ ਬੋਲਣਾ। ਬੋਲੋ ਦਾਸ ਦੇ ਪਿੱਛੇ, ਹੈ ਭੀ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਤੁਸੀਂ ਸਤਿਗੁਰਾਂ ਦਾ ਇੱਥੇ ਬੜਾ ਜਿਹੜਾ ਖਾਸ ਦਿੱਤਾ ਹੋਇਆ ਇਸ਼ਾਰਾ, ਤੁਸੀਂ ਹੁਣ ਸਭਨਾਂ ਨੇ ਗੁਟਕੇ ਸਾਹਿਬ ਪ੍ਰਕਾਸ਼ ਕੀਤੇ ਹੈ। ਦੇਖੋ ਇੱਥੇ ਜਿਹੜਾ ਏਕਾ ਲੱਗਾ, ਇਸ ਏਕੇ ਦਾ ਭਾਵ ਹੈ ਵੀ ਇੱਥੋਂ ਤੱਕ ਇੱਕ ਸ਼ਬਦ ਬਣਦਾ ਹੈ। ਇਸ ਲਈ ਜਿਹੜਾ ਮੂਲ ਮੰਤਰ ਹੈ ਉਹ ਨਾਨਕ ਹੋਸੀ ਵੀ ਸੱਚ ਤੱਕ ਹੈ। ਇਸ ਤੋਂ ਅਗਲੇ ਪੰਨੇ ਦੇ ਦਰਸ਼ਨ ਕਰੋ, ਜਿਹੜੀਆਂ ਪੌੜੀਆਂ ਸ਼ੁਰੂ ਹੁੰਦੀਆਂ ਨੇ ਜਪਜੀ ਸਾਹਿਬ ਦੀਆਂ, ਉਹ ਦੇਖੋ ਅਗਲੇ ਸ਼ਬਦ ਦੇ ਅੱਗੇ ਵੀ ਇੱਕ ਲਿਖਿਆ ਹੋਇਆ, ਜਿੱਥੇ ਇਹ ਆਉਂਦਾ ਨਾ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਦੇਖੋ ਉੱਥੇ ਵੀ ਏਕਾ ਹੀ ਲਿਖਿਆ ਹੋਇਆ। ਜਿਹੜੀ ਜਪਜੀ ਸਾਹਿਬ ਦੀ ਪੌੜੀ ਹੈ ਪਹਿਲੀ, ਉਹ ਉਹ ਅਗਲੀ ਪੌੜੀ ਹੈ ਪਹਿਲੀ ਪੌੜੀ, ਤੇ ਇਸ ਤਰ੍ਹਾਂ ਅਠੱਤੀ ਪੌੜੀਆਂ ਨੇ ਟੋਟਲ। ਤੇ ਇੱਕ ਅਖੀਰ ਵਾਲਾ ਜਿਹੜਾ ਸ਼ਲੋਕ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤੇ ਇੱਕ ਪਹਿਲਾ ਮੂਲ ਮੰਤਰ, ਅਠੱਤੀ ਤੇ ਦੋ ਚਾਲੀ ਪੌੜੀਆਂ ਇਸ ਤਰ੍ਹਾਂ ਬਣਦੀਆਂ ਨੇ। ਇਸ ਲਈ ਇਹ ਜੋ ਹੁਣ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਦਰਸ਼ਨ ਕੀਤੇ ਨੇ, ਪੜ੍ਹਿਆ ਹੈ, ਇਹ ਸਾਧ ਸੰਗਤ ਜੀ ਸਿੱਖ ਧਰਮ ਦਾ ਮੂਲ ਮੰਤਰ ਹੈ। ਤੇ ਮੂਲ ਮੰਤਰ ਜਦ ਵੀ ਜਪਣਾ ਹੈ ਨਾਨਕ ਹੋਸੀ ਵੀ ਸੱਚ ਤੱਕ ਜਿਹੜਾ ਉਹ ਜਪਣਾ ਹੈ। ਔਰ ਉਹਦਾ ਜੇ ਮਨ ਨੂੰ ਵਿਸ਼ਵਾਸ ਦਿਵਾਉਣਾ ਹੋਵੇ ਤੇ ਇਹਦੇ ਤੋਂ ਆਪਾਂ ਨੂੰ ਪਤਾ ਲੱਗਦਾ ਹੈ ਕਿ ਗੁਰੂ ਪਾਤਸ਼ਾਹ ਨੇ ਉੱਥੇ ਏਕਾ ਪਾ ਕੇ ਦੱਸਿਆ ਹੈ ਵੀ ਇੱਥੋਂ ਤੱਕ ਅਜੇ ਇੱਕ ਸ਼ਬਦ ਹੀ ਸੰਪੂਰਨ ਹੋਇਆ ਹੈ। ਸੋ ਅੱਗੇ ਪੜ੍ਹੀਏ ਜੀ। ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਸਾਧ ਸੰਗਤ ਜੀ, ਇਸ ਪੰਕਤੀ ਵਿੱਚ ਦੋ ਥਾਵਾਂ ਤੇ ਧਿਆਨ ਰੱਖਣ ਦੀ ਲੋੜ ਹੈ। ਇੱਕ ਤੇ ਸੋਚੈ ਸ਼ਬਦ ਜੋ ਆਇਆ, ਇਹਦੇ ਵਿੱਚ ਚੱਚੇ ਨੂੰ ਦੁਲਾਵਾਂ ਨੇ ਤੇ ਉੱਥੇ ਇੱਕ ਲਾਂ ਲਾ ਕੇ ਨਹੀਂ ਆਪਾਂ ਜਿਹੜਾ ਬੋਲਣਾ, ਸੋਚੇ ਨਹੀਂ ਬੋਲਣਾ ਹੈ, ਸੋਚੈ ਸੋਚੈ ਬੋਲਣਾ ਹੈ। ਤਾਂ ਅੱਗੇ ਇਸ ਪੰਕਤੀ ਦੇ ਵਿੱਚ ਜਿਹੜਾ ਲੱਖ ਸ਼ਬਦ ਆਇਆ ਹੈ ਉਹ ਗਿਣਤੀ ਵਾਲਾ ਲੱਖ ਹੈ, ਜਿਵੇਂ ਸੌ, ਹਜ਼ਾਰ, ਲੱਖ। ਇਸ ਲਈ ਉਸ ਲੱਖ ਦੇ ਉੱਤੇ ਉਹਨੂੰ ਭਾਰਾ ਕਰਕੇ ਬੋਲਣਾ ਹੈ। ਤੇ ਤੀਸਰੀ ਬੇਨਤੀ ਇਹ ਹੈ ਕਿ ਲਖਵਾਰ ਨਹੀਂ ਬੋਲਣਾ, ਲੱਖ ਤੇ ਵਾਰ ਨੂੰ ਜੋੜ ਕੇ ਨਹੀਂ ਬੋਲਣਾ, ਲਖਵਾਰ ਨਹੀਂ ਬੋਲਣਾ, ਇਉਂ ਬੋਲਣਾ ਹੈ ਲੱਖ ਵਾਰ, ਲੱਖ ਵਾਰ। ਤੇ ਇਹ ਬੇਨਤੀ ਹੈ ਕਿ ਅਰਥ ਨਹੀਂ ਆਪਾਂ ਸਾਰੇ ਕਰਾਂਗੇ, ਜੇ ਆਪਾਂ ਅਰਥ ਕਰਦੇ ਹੋਵਾਂਗੇ ਤੇ ਫਿਰ ਆਪਾਂ ਨੂੰ ਬਹੁਤ ਟਾਈਮ ਲੱਗਿਆ ਕਰੇਗਾ, ਫਿਰ ਤਾਂ ਧੰਨ ਗੁਰੂ ਗਰੰਥ ਸਾਹਿਬ ਜੀ ਦੀ ਜਿਹੜੀ ਸਾਰੀ ਕਥਾ ਹੈ ਉਹਨੂੰ ਸਾਲ ਲੱਗ ਜਾਂਦੇ ਨੇ, ਕਈ ਸਾਲ ਲੱਗ ਜਾਂਦੇ। ਆਪਾਂ ਜਿਹੜਾ ਸ਼ੁੱਧ ਉਚਾਰਨ ਹੈ ਉਹਦੇ ਬਾਰੇ ਆਪਾਂ ਵਿਚਾਰ ਸਾਂਝਾ ਕਰਿਆ ਕਰਾਂਗੇ ਅਤੇ ਨਾਲ ਨਾਲ ਹੀ ਆਪਣਾ ਸਹਿਜ ਪਾਠ ਹੋ ਜਾਏਗਾ। ਤੇ ਇਸ ਲਈ ਅਰਥ ਜਿਹੜੇ ਨੇ ਉਹ ਕਿਤੇ ਕਿਤੇ ਵਿੱਚ ਜਿੱਥੇ ਦਾਸ ਦਾ ਫੁਰਨਾ ਬਣੇ ਉੱਥੇ ਉੱਥੇ ਆਪਾਂ ਜ਼ਿਕਰ ਕਰਿਆ ਕਰਾਂਗੇ। ਸੋ ਇਹ ਜਿਹੜੀ ਪਹਿਲੀ ਪੰਕਤੀ ਹੈ ਇਹਦੇ ਵਿੱਚ ਇੱਕ ਤਾਂ ਚੱਚੇ ਨੂੰ ਦੁਲਾਵਾਂ ਲੱਗੀਆਂ ਨੇ ਤੇ ਇੱਕ ਲਾਂ ਲਾ ਕੇ ਸੋਚੇ ਨਹੀਂ ਬੋਲਣਾ, ਸੋਚੈ ਬੋਲਣਾ ਹੈ। ਅਤੇ ਇੱਕ ਲੱਖ ਅਲੱਗ ਬੋਲਣਾ ਹੈ ਤੇ ਵਾਰ ਅਲੱਗ ਬੋਲਣਾ ਹੈ ਤੇ ਲੱਖ ਦੇ ਉੱਤੇ ਅਧਕ ਲਾ ਕੇ ਬੋਲਣਾ ਹੈ। ਅੱਗੇ ਪੜੋ ਮੇਰੇ ਪਿੱਛੇ। ਚੁੱਪੈ ਚੁੱਪ ਨਾ ਹੋਵਈ, ਜੇ ਲਾਏ ਰਹਾ ਲਿਵ ਤਾਰ। ਜਪਜੀ ਸਾਹਿਬ ਦੇ ਵਿੱਚ ਸੰਪਰਦਾਇਕ ਵਿਚਾਰਧਾਰਾ ਦੇ ਮੁਤਾਬਕ, ਸੰਪਰਦਾਇਕ ਵਿਦਵਾਨਾਂ ਦੀ ਦਿੱਤੀ ਹੋਈ ਸੇਧ ਦੇ ਮੁਤਾਬਕ ਬਿੰਦੀਆਂ ਆਪਾਂ ਘੱਟ ਤੋਂ ਘੱਟ ਲਾਉਣੀਆਂ ਹੁੰਦੀਆਂ, ਕਿਉਂਕਿ ਬਿੰਦੀਆਂ ਬਹੁਤ ਸਾਡੇ ਬੋਲ ਚਾਲ ਦੇ ਮੁਤਾਬਕ ਲੱਗਦੀਆਂ ਜਾਂਦੀਆਂ, ਫਿਰ ਵੀ ਸਾਡੇ ਕੋਲੋਂ ਕਾਫੀ ਬਿੰਦੀਆਂ ਲੱਗ ਜਾਂਦੀਆਂ। ਆਪਾਂ ਆਪਣੇ ਵੱਲੋਂ ਇਰਾਦਾ ਬਣਾ ਕੇ ਰੱਖਣਾ ਹੁੰਦਾ ਹੈ ਕਿ ਬਿੰਦੀਆਂ ਨਾ ਲਾਈਆਂ ਜਾਣ, ਇਸ ਲਈ ਰਹਾ ਲਿਵਤਾਰ ਨਹੀਂ ਬੋਲਣਾ, ਰਹਾ ਲਿਵਤਾਰ ਬੋਲਣਾ ਹੈ, ਜੇ ਲਾਏ ਰਹਾ ਲਿਵਤਾਰ। ਅੱਗੇ ਪੜੋ ਜੀ। ਭੁੱਖਿਆ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆ ਭਾਰ।
ਜੇ ਸਾਧ ਸੰਗਤ ਜੀ ਜਪਜੀ ਸਾਹਿਬ ਦੀ ਸੰਥਿਆ ਦੇ ਵਿੱਚ ਦੱਸੇ ਹੋਏ ਸਾਰੇ ਨੁਕਤੇ ਆਪਾਂ ਪਕਾ ਲਈਏ ਤੇ ਸ੍ਰੀ ਗੁਰੂ ਗਰੰਥ ਸਾਹਿਬ ਜੀ ਦਾ ਸਹਿਜ ਪਾਠ ਕਰਨ ਲਈ ਸਾਡੀਆਂ ਹਜ਼ਾਰਾਂ ਹੀ ਗਲਤੀਆਂ ਮਾਈਨਸ ਹੋ ਜਾਂਦੀਆਂ ਨੇ, ਕਿਉਂਕਿ ਉਹ ਫਾਰਮੂਲਾ ਤਾਂ ਉਹੀ ਚੱਲਣਾ ਹੈ ਨਾ। ਜਿਵੇਂ ਹੁਣ ਭਾਰ ਸ਼ਬਦ ਆਇਆ ਨਾ, ਤੇ ਭੱਬੇ ਦੀ ਆਵਾਜ਼ ਸਾਧ ਸੰਗਤ ਜੀ ਹੋਰ ਹੁੰਦੀ ਹੈ ਤੇ ਪੱਪੇ ਦੀ ਹੋਰ ਹੁੰਦੀ ਹੈ। ਤੇ ਬਹੁਤੇ ਜਣੇ ਅਣਗਹਿਲੀ ਦੇ ਵੱਸ ਇਦਾਂ ਬੋਲ ਦਿੰਦੇ ਆ ਕਿ ਜੇ ਬੰਨਾ ਪੁਰੀਆ ਪਾਰ, ਉਹ ਪਾਰ ਬੋਲ ਦਿੰਦੇ ਨੇ। ਪਾਰ ਦਾ ਲਫ਼ਜ਼ ਜਿਹੜਾ ਅਰਥ ਬਣਦਾ ਉਹ ਹੋਰ ਬਣਦਾ ਹੈ, ਤੇ ਭਾਰ ਭੱਬਾ ਲਾ ਕੇ ਉਹਦਾ ਜਿਹੜਾ ਅਰਥ ਹੈ ਉਹ ਹੋਰ ਬਣਦਾ ਹੈ। ਇਸ ਲਈ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ ਭਾਰ ਲਿਖਿਆ, ਇਸ ਲਈ ਇੱਥੇ ਭੱਬੇ ਦੀ ਆਵਾਜ਼ ਜਿਹੜੀ ਭਾਰੀ ਕਰਕੇ ਕੱਢਣੀ ਹੈ। ਅੱਗੇ ਪੜੋ ਜੀ। ਸਹਸ ਸਿਆਣਪਾ ਲੱਖ ਹੋਹੇ ਤਾ ਇੱਕ ਨਾ ਚੱਲੈ ਨਾਲ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਟੁੱਟੈ ਲਫ਼ਜ਼ ਦਾ ਵੀ ਟੈਂਕੇ ਦੀਆਂ ਦੁਲਾਈਆਂ ਦੀ ਆਵਾਜ਼ ਹੀ ਕੱਢਣੀ ਆ। ਟੈਂਕੇ ਦੁਲਾਈਆਂ, ਟੈਂਕੇ ਦੁਲਾਵਾਂ, ਟੈ ਇੱਕ ਨਹੀਂ ਲਾਉਣੀ, ਦੁਲਾਵਾਂ ਨੇ ਉਹਨਾਂ ਦੀ ਆਵਾਜ਼ ਕੱਢਣੀ ਹੈ। ਪੜੋ ਜੀ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਹੁਕਮੀ ਹੋਵਨ ਆਕਾਰ ਹੁਕਮ ਨ ਕਹਿਆ ਜਾਈ, ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ, ਹੁਕਮੀ ਉੱਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ। ਜਿਹੜੀ ਇਹ ਪੰਕਤੀ ਪੜ੍ਹੀ ਹੈ ਆਪਾਂ, ਇਹਦੇ ਵਿੱਚ ਦੇਖੋ ਹੁਕਮੀ, ਮੰਮੇ ਨੂੰ ਬਿਹਾਰੀ ਹੈ ਤੇ ਹੁਕਮੀ ਲਫ਼ਜ਼ ਬੋਲਣਾ ਹੈ। ਹੁਕਮੀ ਉੱਤਮ ਨੀਚ, ਇੱਥੇ ਵਿਸਰਾਮ ਹੈ। ਹੁਕਮ ਲਿਖ ਦੁੱਖ ਸੁੱਖ, ਅੱਗੇ ਜਿਹੜਾ ਸ਼ਬਦ ਹੈ ਪਾਈ ਹੈ, ਪਾਈ ਹੈ। ਜੇ ਐੜੇ ਨੂੰ ਸਿੱਧੀਆਂ ਹੀ ਦੁਲਾਵਾਂ ਲਾ ਦਿੱਤੀਆਂ ਤੇ ਹਾਹਾ ਤੇ ਹਾਹੇ ਦੀ ਸਿਹਾਰੀ ਉੱਤਰ ਜਾਣੀ ਹੈ, ਲੱਥ ਜਾਣੀ ਹੈ। ਇਸ ਲਈ ਪਾਈਐ ਨਹੀਂ ਬੋਲਣਾ, ਪਾਈ ਹੈ, ਪਾਈ ਹੈ, ਹਾਹੇ ਦੀ ਆਵਾਜ਼ ਕੱਢਣੀ ਹੈ ਜ਼ੋਰ ਲਾ ਕੇ, ਪਾਈ ਹੈ। ਇਸ ਤਰ੍ਹਾਂ ਦੇ ਬੇਅੰਤ ਸ਼ਬਦ ਆਉਣਗੇ ਸ੍ਰੀ ਗੁਰੂ ਗਰੰਥ ਸਾਹਿਬ ਜੀ ਦੇ ਵਿੱਚ, ਜਿਨ੍ਹਾਂ ਦੇ ਅਖੀਰ ਤੇ ਐੜਾ ਤੇ ਹਾਹੇ ਨੂੰ ਸਿਹਾਰੀ ਹੈ ਤੇ ਇਹ ਬੋਲਣਾ ਹੁੰਦਾ। ਪਰ ਜੇ ਆਪਾਂ ਸਿੱਖਿਆ ਨਾ ਹੋਵੇ ਤੇ ਆਪਾਂ ਐੜੇ ਨੂੰ ਸਿੱਧੀਆਂ ਹੀ ਦੁਲਾਵਾਂ ਲਾ ਕੇ ਐ ਬੋਲ ਦਿੰਦੇ ਆ, ਤਾਂ ਉਹ ਨਾਲੋਂ ਅੱਖਰ ਲੱਥ ਜਾਂਦੇ। ਇਸ ਲਈ ਜਿਹੜਾ ਹੈ ਪਾਈ, ਪਾਈ ਇਹ ਬੋਲਣਾ ਹੈ। ਅੱਗੇ ਬਚਨ ਮਹਾਰਾਜ ਜੀ ਦੇ ਬੋਲੋ, ਇਕਨਾ ਹੁਕਮੀ ਬਖਸ਼ੀਸ।
ਇਕ ਹੁਕਮੀ ਸਦਾ ਭਵਾਈਅਹਿ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁੱਝੈ, ਤਾ ਹਉਮੈ ਕਹੈ ਨਾ ਕੋਏ। ਇਸ ਪੰਕਤੀ ਵਿੱਚ ਬੁੱਝੈ ਸ਼ਬਦ ਜੋ ਆਇਆ ਹੈ, ਉਹਦਾ ਅਰਥ ਹੈ ਸਮਝਣਾ, ਇਸ ਲਈ ਉਹਦੇ ਉਹਨੂੰ ਭਾਰਾ ਕਰਕੇ ਬੋਲਣਾ ਹੈ। ਜੇ ਅਕਾਲ ਪੁਰਖ ਦੇ ਹੁਕਮ ਨੂੰ ਕੋਈ ਸਮਝ ਲੈਂਦਾ ਹੈ, ਫਿਰ ਹਉਮੈ ਦੇ ਵਿੱਚ ਨਹੀਂ ਗੱਲਾਂ ਕਰਦਾ। ਤੇ ਜਿੱਥੇ ਜਿਹੜੇ ਅੱਖਰ ਨੇ ਉਹ ਇਹੀ ਲਿਖੇ ਹੋਵਣ, ਬੱਬੇ ਨੂੰ ਔਂਕੜ, ਝੱਜੇ ਨੂੰ ਦੁਲਾਵਾਂ ਹੋਵਣ, ਲੇਕਿਨ ਅਰਥ ਬਣਦਾ ਹੋਵੇ ਬੁੱਝ ਜਾਣਾ, ਜਿਸ ਤਰ੍ਹਾਂ ਸੁਖਮਨੀ ਸਾਹਿਬ ਵਿੱਚ ਆਉਂਦਾ ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ, ਤਾਂ ਉੱਥੇ ਪੋਲਾ ਬੋਲਣਾ ਹੈ। ਜਿੱਥੇ ਅਰਥ ਬਣਦਾ ਹੋਵੇ ਭਈ ਸਮਝਣਾ, ਉੱਥੇ ਭਾਰਾ ਕਰਕੇ, ਭਾਵ ਆਪਣੇ ਕੋਲੋਂ ਅਧਕ ਲਾ ਕੇ ਜਿਹੜਾ ਉਹ ਬੋਲਣਾ ਹੈ। ਤਾਂ ਇੱਥੇ ਬੁੱਝੈ ਬੋਲਣਾ ਹੈ, ਬੁੱਝੈ। ਅੱਗੇ ਪੜ੍ਹੀਏ ਜੀ। ਗਾਵੈ ਕੋ ਤਾਣ, ਹੋਵੈ ਕਿਸੈ ਤਾਣ। ਗਾਵੈ ਕੋ ਦਾਤ, ਜਾਣੈ ਨੀਸਾਣ। ਇਹ ਜਿਹੜੀਆਂ ਦੋਨੇ ਪੰਕਤੀਆਂ ਆਪਾਂ ਪੜ੍ਹੀਆਂ ਨੇ, ਪਹਿਲੀ ਪੰਕਤੀ ਦਾ ਵਿਸਰਾਮ ਤਾਣ ਤੇ ਹੈ, ਦੂਸਰੀ ਪੰਕਤੀ ਦਾ ਵਿਸਰਾਮ ਦਾਤ ਤੇ ਹੈ। ਅਤੇ ਜਿੱਥੇ ਜਿੱਥੇ ਦੁਲਾਵਾਂ ਨੇ, ਉਹ ਦੁਬਾਰਾ ਦੁਬਾਰਾ ਬਚਨ ਬੋਲਣ ਦੀ ਲੋੜ ਨਹੀਂ। ਭਾਵ ਗਾਵੈ, ਵਵੇ ਨੂੰ ਦੁਲਾਵਾਂ, ਉੱਥੇ ਵਵੇ ਲਾਵਾਂ ਵੀ ਗਾਵੇ, ਇਸ ਤਰ੍ਹਾਂ ਨਹੀਂ ਬੋਲਣਾ। ਹੋਵੈ ਲਫ਼ਜ਼ ਹੈ, ਉੱਥੇ ਵੀ ਵਵੇ ਲਾਵਾਂ ਵੀ ਹੋਵੇ ਨਹੀਂ ਬੋਲਣਾ ਹੈ, ਵੈ ਹੋਵੈ। ਫਿਰ ਅੱਗੇ ਕਿਸੈ ਲਫ਼ਜ਼ ਹੈ, ਉੱਥੇ ਵੀ ਸੱਸੇ ਨੂੰ ਦੁਲਾਵਾਂ ਹਨ, ਸੱਸੇ ਦੁਲਾਵਾਂ ਸੈ ਕਿਸੈ। ਇਦਾਂ ਜਿੱਥੇ ਜਿੱਥੇ ਵੀ ਦੁਲਾਵਾਂ ਨੇ, ਦੁਲਾਵਾਂ ਹੀ ਬੋਲਣੀਆਂ ਨੇ। ਤੁਹਾਡੀਆਂ ਹਜ਼ਾਰਾਂ ਹੀ ਗਲਤੀਆਂ ਸ੍ਰੀ ਗੁਰੂ ਗਰੰਥ ਸਾਹਿਬ ਦੀ ਬਾਣੀ ਪੜ੍ਹਨ ਦੇ ਲਈ ਨਿਕਲ ਜਾਣਗੀਆਂ, ਜੇ ਆਪਾਂ ਸੁਚੇਤ ਹੋ ਜਾਈਏ ਭਈ ਜਿਹੜਾ ਹੈ ਇੱਕ ਲਾਂ ਵਾਲੀ ਜਗ੍ਹਾ ਤੇ ਇੱਕ ਲਾਂ ਦੀ ਆਵਾਜ਼ ਕੱਢੀਏ, ਦੋ ਲਾਵਾਂ ਵਾਲੀ ਜਗ੍ਹਾ ਤੇ ਜਿੱਥੇ ਮਹਾਰਾਜ ਜੀ ਨੇ ਲਾਈਆਂ ਦੋ ਲਾਵਾਂ ਦੀ ਆਵਾਜ਼ ਜੇਕਰ ਕੱਢੀਏ ਤਾਂ। ਹੁਣ ਇਹ ਜਿਹੜਾ ਗਾਵੈ ਵਾਲਾ ਸ਼ਬਦ ਹੈ, ਇਹਦੇ ਵਿੱਚ ਸਾਧ ਸੰਗਤ ਜੀ ਜਿਹੜੀਆਂ ਅੱਗੇ ਪੰਕਤੀਆਂ ਆ ਰਹੀਆਂ, ਇਹਨਾਂ ਸਾਰੀਆਂ ਦਾ ਕੋ ਦੇ ਉੱਤੇ ਵਿਸਰਾਮ ਆ ਰਿਹਾ ਹੈ। ਪਹਿਲੀਆਂ ਦੋ ਪੰਕਤੀਆਂ ਦਾ ਤਾਣ ਤੇ ਦਾਤ ਤੇ ਹੈ, ਅੱਗੇ ਕੋ ਦੇ ਉੱਤੇ ਵਿਸਰਾਮ ਆ ਰਿਹਾ ਹੈ। ਪੜੋ ਜੀ। ਗਾਵੈ ਕੋ ਗੁਣ ਵਡਿਆਈਆ ਚਾਰ, ਗਾਵੈ ਕੋ ਵਿਦਿਆ ਵਿਖਮ ਵਿਚਾਰ, ਗਾਵੈ ਕੋ ਸਾਜ ਕਰੇ ਤਨ ਖੇਹ।
ਗਾਵੈ ਕੋ ਜੀ ਲੈ ਫਿਰ ਦੇਹ। ਜਿੱਥੇ ਇਸ ਤਰ੍ਹਾਂ ਦਾ ਸ਼ਬਦ ਮਹਾਰਾਜ ਜੀ ਦਾ ਆਉਂਦਾ, ਜੱਜੇ ਨੂੰ ਬਿਹਾਰੀ, ਅੱਗੇ ਐੜਾ ਆਇਆ ਲੇਕਿਨ ਐੜੇ ਨੂੰ ਕੋਈ ਮਾਤਰਾ ਨਹੀਂ ਲੱਗੀ। ਇਹਦਾ ਤਰੀਕਾ ਵਿਦਵਾਨ ਪੁਰਸ਼, ਸੰਪਰਦਾਇਕ ਪੁਰਖ, ਦਮਦਮੀ ਟਕਸਾਲ ਦੇ ਉਸਤਾਦ ਜਿਹੜੇ ਉਹ ਦੱਸਦੇ ਐ ਕਿ ਜੱਜੇ ਦੀ ਬਿਹਾਰੀ ਨੂੰ ਆਪਾਂ ਥੋੜਾ ਲੰਬਾ ਕਰ ਦੇਣਾ, ਐੜਾ ਆਪਣੇ ਆਪ ਵਿੱਚ ਆ ਜਾਏਗਾ। ਕਿਵੇਂ ਬੋਲ ਦੇਣਾ? ਜੀ, ਐਦਾਂ ਬੋਲ ਦੇਣਾ ਜੀ, ਇਹਦੇ ਨਾਲ ਐੜਾ ਵਿੱਚ ਆ ਜਾਂਦਾ। ਹਾਂਜੀ, ਬੋਲ ਕੇ ਦੇਖ ਲਓ ਜੀ। ਹਾਂਜੀ, ਇਸ ਤਰ੍ਹਾਂ ਐੜੇ ਦੀ ਆਵਾਜ਼ ਵਿੱਚ ਆ ਜਾਂਦੀ ਹੈ। ਹਾਂਜੀ, ਅੱਗੇ ਪੜ੍ਹੀਏ ਜੀ। ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਦਰਾ ਹਦੂਰ। ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਦੇਦਾ ਦੇ ਲੈਦੇ ਥਕ ਪਾਹੇ। ਇੱਥੇ ਸਾਧ ਸੰਗਤ ਜੀ ਬਿੰਦੀਆਂ ਨਹੀਂ ਲੱਗਣ ਦੇਣੀਆਂ। ਜਦੋਂ ਕੋਈ ਅਖੰਡ ਪਾਠੀ ਅਰਦਾਸੇ ਤੋਂ ਬਾਅਦਾਂ ਜਦੋਂ ਵਾਕ ਲੈ ਕੇ ਪਾਠ ਆਰੰਭ ਕਰਦਾ ਹੈ ਤੇ ਪਹਿਲੀ ਰੌਲ ਤੋਂ ਹੀ ਪਛਾਣਿਆ ਜਾਂਦਾ ਵੀ ਇਹਨੇ ਭਲਾ ਸੰਥਿਆ ਲਈ ਹੈ ਕਿ ਨਹੀਂ ਲਈ। ਇੱਕ ਤਾਂ ਇਹ ਜਿਹੜੀਆਂ ਪੰਕਤੀਆਂ ਆਉਂਦੀਆਂ, ਇਹਦੇ ਵਿੱਚ ਬਿੰਦੀਆਂ ਨਹੀਂ ਲਾਉਂਦੇ। ਜਿਹੜੇ ਸੰਪਰਦਾਇਕ ਉਸਤਾਦ ਨੇ ਉਹ ਆਪਣੇ ਸੇਵਕਾਂ ਨੂੰ, ਵਿਦਿਆਰਥੀਆਂ ਨੂੰ ਕਹਿੰਦੇ ਕਿ ਬਿੰਦੀਆਂ ਨਹੀਂ ਲਾਉਣੀਆਂ। ਇਹ ਪਾਠ ਇਦਾਂ ਕਰਨਾ, ਦੇਦਾ ਦੇ ਲੈਦੇ ਥੱਕ ਪਾਹੇ। ਚੇਤਾ ਰੱਖ ਲੈਣਾ, ਬਿੰਦੀਆਂ ਇੱਥੇ ਨਹੀਂ ਲੱਗਣ ਦੇਣੀਆਂ। ਇਉਂ ਬੋਲਣਾ ਹੈ, ਦੇਦਾ ਦੇ ਲੈਦੇ ਥੱਕ ਪਾਹੇ। ਅੱਗੇ ਬੋਲੋ ਜੀ। ਜੁਗਾ ਜੁਗੰਤਰ ਖਾਹੀ ਖਾਹੇ, ਹੁਕਮੀ ਹੁਕਮ ਚਲਾਏ ਰਾਹੋ। ਨਾਨਕ ਵਿਗਸੈ ਵੇ ਪ੍ਰਵਾਹੋ। ਸਾਚਾ ਸਾਹਿਬ ਸਾਚ ਨਾਏ। ਹਾਂਜੀ, ਜਿਹੜਾ ਸਾਹਿਬ ਸ਼ਬਦ ਹੈ ਇਹ ਗੁਰਬਾਣੀ ਵਿੱਚ ਬਹੁਤ ਜਗ੍ਹਾ ਤੇ ਆਉਂਦਾ ਹੈ। ਇਹਦਾ ਜੇ ਤੁਸੀਂ ਧਿਆਨ ਰੱਖ ਲਓ ਵੀ ਜਿੱਥੇ ਸੱਸੇ ਨੂੰ ਕੰਨਾ ਲੱਗਾ ਹੈ ਉੱਥੇ ਸੱਸੇ ਦੇ ਕੰਨੇ ਦੀ ਆਵਾਜ਼ ਕੱਢ ਕੇ ਬੋਲਣਾ ਹੈ। ਸੱਸੇ ਕੰਨਾ ਸਾ, ਇਸ ਤਰ੍ਹਾਂ ਪਹਿਲਾਂ ਸਾ ਆਵਾਜ਼, ਸਾਹਿਬ ਇਦਾਂ ਬੋਲਣਾ। ਜੇ ਆਪਾਂ ਸਿੱਧਾ ਸਾਹਿਬ ਬੋਲਾਂਗੇ, ਸੱਸੇ ਦਾ ਕੰਨਾ ਆਪਾਂ ਉਤਾਰ ਦਿੱਤਾ। ਇਸ ਲਈ ਜੇ ਹਜ਼ਾਰ ਵਾਰ ਇਹ ਸ਼ਬਦ ਗੁਰੂ ਗਰੰਥ ਸਾਹਿਬ ਵਿੱਚ ਆਇਆ, ਸਮਝੋ ਹਜ਼ਾਰ ਗਲਤੀ ਅਸੀਂ ਕਰ ਰਹੇ ਹਾਂ। ਜੇ ਇੱਕ ਗਲਤੀ ਸਾਡੀ ਸ਼ੁੱਧ ਹੋ ਗਈ, ਸਾਨੂੰ ਜਾਚ ਆ ਗਈ, ਹਜ਼ਾਰ ਗਲਤੀ ਸਾਡੀ ਨਿਕਲ ਗਈ ਸਾਡੇ ਅੰਦਰੋਂ। ਤਾਂ ਇਸ ਤਰ੍ਹਾਂ ਸੱਸੇ ਨੂੰ ਕੰਨਾ ਜਿੱਥੇ ਲੱਗਾ ਸਾਹਿਬ ਬੋਲਣਾ। ਅੱਗੇ ਇੱਕ ਸ਼ਬਦ ਆਇਆ ਇਸ ਪੰਕਤੀ ਵਿੱਚ ਨਾਏ।
ਜਿੱਥੇ ਸਾਧ ਸੰਗਤ ਜੀ ਪਰਮਾਤਮਾ ਦੇ ਨਾਮ ਦਾ ਅਰਥ ਬਣਦਾ ਹੋਵੇ, ਉੱਥੇ ਭਾਰਾ ਕਰਕੇ ਨਾਏ ਨਹੀਂ ਬੋਲਣਾ, ਨਾਏ ਨਹੀਂ ਬੋਲਣਾ, ਕਿਉਂਕਿ ਉਹ ਨਹਾਉਣ ਦਾ ਵਾਚਕ ਹੁੰਦਾ ਹੈ। ਤੇ ਜਿੱਥੇ ਨਹਾਉਣ ਦਾ ਵਾਚਕ ਆਵੇ, ਉੱਥੇ ਭਾਰਾ ਕਰਕੇ ਉਦਾਂ ਦੀ ਆਵਾਜ਼ ਕੱਢਣੀ। ਇੱਥੇ ਹੈ ਪ੍ਰਮਾਤਮਾ ਦੇ ਨਾਮ ਦੀ ਗੱਲ ਕਿ ਸੱਚਾ ਹੀ ਪਰਮਾਤਮਾ ਤੇ ਸੱਚਾ ਹੀ ਉਹਦਾ ਨਾਮ ਹੈ, ਇਸ ਲਈ ਨਾਏ ਪੋਲਾ ਬੋਲਣਾ, ਨਾਏ ਨਹੀਂ ਬੋਲਣਾ। ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਾਉ ਅਪਾਰ। ਆਖਹਿ ਮੰਗਹਿ ਦੇਹ ਦੇਹੇ। ਇਸ ਪੰਕਤੀ ਵਿੱਚ ਚਾਰੇ ਸ਼ਬਦਾਂ ਦੇ ਅਖੀਰ ਤੇ ਹਾਹਾ ਆਇਆ ਤੇ ਹਾਹੇ ਨੂੰ ਸਿਹਾਰੀਆਂ ਆਈਆਂ, ਤੇ ਸਾਰੇ ਹਾਹਿਆਂ ਦੀ ਪੂਰੀ ਆਵਾਜ਼ ਕੱਢਣੀ ਤੇ ਸਿਹਾਰੀਆਂ ਬੁਲਾਉਣੀਆਂ ਨੇ। ਆਖੇ ਮੰਗਹਿ ਦੇਹ ਦੇਹੇ, ਦਾਤ ਕਰੇ ਦਾਤਾਰ, ਫੇਰ ਕੇ ਅੱਗੇ ਰੱਖੀਐ, ਜਿਤ ਦਿਸੈ ਦਰਬਾਰ। ਮੋਹਉ ਕੇ ਬੋਲਣ ਬੋਲੀਐ। ਜਿਹੜਾ ਮੋਹ ਸ਼ਬਦ ਹੈ, ਇਹਦੇ ਵਿੱਚ ਵੀ ਬਹੁਤ ਅਣਗਹਿਲੀ ਅਕਸਰ ਜਿਹੜੀ ਹੈ ਗੁਰਬਾਣੀ ਪੜ੍ਹਦਿਆਂ ਉਹਨਾਂ ਦੇ ਕੋਲੋਂ ਹੋ ਜਾਂਦੀ ਹੈ ਜਿਨ੍ਹਾਂ ਨੇ ਪਾਠ ਨਾ ਕਿਸੇ ਤੋਂ ਪੁੱਛਿਆ ਹੋਵੇ। ਇਸ ਲਈ ਮੰਮੇ ਔਂਕੜ ਮੋਹ, ਹਾਹੇ ਕਨੌੜਾ ਹਾਉ, ਇਹਨੂੰ ਸਿੱਖ ਲੈਣਾ ਏ। ਪੰਜ, ਸੱਤ, ਦਸ, ਪੰਦਰਾਂ ਵਾਰ ਅਲੱਗ ਪੜ੍ਹ ਕੇ ਇਕੱਲਿਆਂ ਬੈਠਿਆਂ ਹੋਇਆਂ ਇਹਨੂੰ ਰਸਨਾ ਤੇ ਚੜਾ ਲੈਣਾ, ਮੁਹਾਉ ਮੁਹਾਉ, ਕਿਉਂਕਿ ਇਹਨੂੰ ਵੱਖ-ਵੱਖ ਤਰੀਕਿਆਂ ਨਾਲ ਗਲਤ ਬੋਲਦੇ। ਕੋਈ ਮੰਮੇ ਦੇ ਥੱਲੇ ਦੋ ਲੈਂਕੜੇ ਲਾ ਦਿੰਦਾ, ਉਹ ਇਦਾਂ ਬੋਲ ਦਿੰਦੇ ਨੇ ਮੂੰਹੋਂ ਕੇ ਬੋਲਣ ਬੋਲੀ ਹੈ। ਇਸ ਤਰ੍ਹਾਂ ਗੁਰਬਾਣੀ ਦਾ ਨਰਾਦਰ ਹੋ ਜਾਂਦਾ ਹੈ। ਇਸ ਲਈ ਮੋਹ ਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ, ਵਡਿਆਈ ਵਿਚਾਰ। ਕਰਮੀ ਆਵੈ ਕਪੜਾ, ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ, ਸਭ ਆਪੇ ਸਚਿਆਰ। ਜਿਸ ਨੇ ਬਿਲਕੁਲ ਹੀ ਪਾਠ ਕਿਤਿਓਂ ਨਾ ਸਿੱਖਿਆ ਹੋਵੇ, ਉਹਦੀ ਆਹ ਗਲਤੀ ਸਭ ਤੋਂ ਵੱਡੀ ਪਛਾਣੀ ਜਾਂਦੀ ਹੁੰਦੀ ਹੈ। ਇਸ ਪੰਕਤੀ 'ਚ ਉਹ ਅਕਸਰ ਬੋਲ ਦਿੰਦਾ ਏ ਨਾਨਕ ਐਵੇਂ ਜਾਣੀਐ, ਇਸ ਤਰ੍ਹਾਂ ਬੋਲ ਦਿੰਦੇ ਐ ਨਾਨਕ ਐਵੇਂ ਜਾਣੀਐ, ਇਸ ਤਰ੍ਹਾਂ ਵੀ ਬੋਲਦੇ ਆ ਕਈ ਜਣੇ। ਪਰ ਇੱਥੇ ਸਤਿਗੁਰੂ ਨਾਨਕ ਸਾਹਿਬ ਨੇ ਜੋ ਸ਼ਬਦ ਵਰਤੇ ਐ, ਈੜੀ ਲਾਵਾਂ ਏ, ਵਵੇ ਦਲਾਵਾਂ ਵੈ, ਏ ਵੈ। ਆਪਾਂ ਸ਼ੁੱਧ ਪਾਠ ਕੀ ਕਰਨਾ ਏ? ਨਾਨਕ ਏਵੈ ਜਾਣੀਐ, ਈੜੀ ਦੀ ਆਵਾਜ਼ ਕੱਢਣੀ ਹੈ ਕਿਉਂਕਿ ਈੜੀ ਲਾਵਾਂ ਏ ਹੈ ਨਾ, ਐੜਾ ਤਾਂ ਇੱਥੇ ਹੈ ਨਹੀਂ ਆ, ਐਵੇਂ ਨਹੀਂ ਬੋਲਣਾ, ਏ ਵੈ ਬੋਲਣਾ, ਏ ਵੈ। ਨਾਨਕ ਏਵੈ ਜਾਣੀਐ
ਨਾਨਕ ਏਵੈ ਜਾਣੀਐ
ਸਭ ਆਪੇ ਸਚਿਆਰ,
ਸਭ ਆਪੇ ਸਚਿਆਰ।
ਥਾਪਿਆ ਨਾ ਜਾਏ
ਥਾਪਿਆ ਨਾ ਜਾਏ
ਕੀਤਾ ਨਾ ਹੋਏ,
ਕੀਤਾ ਨਾ ਹੋਏ।
ਆਪੇ ਆਪ ਨਿਰੰਜਨ ਸੋਏ,
ਆਪੇ ਆਪ ਨਿਰੰਜਨ ਸੋਏ।
ਜਿਨ ਸੇਵਿਆ ਤਿਨ ਪਾਇਆ ਮਾਨ,
ਜਿਨ ਸੇਵਿਆ ਤਿਨ ਪਾਇਆ ਮਾਨ।
ਨਾਨਕ ਗਾਵੀਐ ਗੁਣੀ ਨਿਧਾਨ।
ਨਾਨਕ ਗਾਵੀਐ ਗੁਣੀ ਨਿਧਾਨ।
ਗਾਵੀਐ ਸੁਣੀਐ ਮਨ ਰਖੀਐ ਭਾਉ,
ਗਾਵੀਐ ਸੁਣੀਐ ਮਨ ਰਖੀਐ ਭਾਉ।
ਦੁਖ ਪਰਹਰ ਸੁਖ ਘਰ ਲੈ ਜਾਏ।
ਦੁਖ ਪਰਹਰ ਸੁਖ ਘਰ ਲੈ ਜਾਏ।
ਗੁਰਮੁਖ ਨਾਦੰ ਗੁਰਮੁਖ ਵੇਦੰ,
ਗੁਰਮੁਖ ਨਾਦੰ ਗੁਰਮੁਖ ਵੇਦੰ।
ਗੁਰਮੁਖ ਰਹਿਆ ਸਮਾਈ।
ਗੁਰਮੁਖ ਰਹਿਆ ਸਮਾਈ।
ਗੁਰ ਈਸਰ ਗੁਰ ਗੋਰਖ ਬਰਮਾ ਗੁਰ, ਪਾਰਬਤੀ ਮਾਈ।
ਪਾਰਬਤੀ ਮਾਈ।
ਇਹ ਜੋ ਪਵਿੱਤਰ ਪੰਕਤੀ ਹੈ, ਇਹ ਵੀ ਸੰਪਰਦਾਇਕ ਵਿਚਾਰਧਾਰਾ ਦੀ ਸਭ ਤੋਂ ਵੱਡੀ ਨਿਸ਼ਾਨੀ ਹੈ। ਜਿਹੜਾ ਇਸ ਵਿਸਰਾਮ ਨੂੰ ਗਲਤ ਲਗਾ ਦੇਵੇ, ਉਸੇ ਵੇਲੇ ਪਛਾਣਿਆ ਜਾਂਦਾ ਵੀ ਇਹਨੇ ਗੁਰਬਾਣੀ ਦੀ ਸੰਥਿਆ ਨਹੀਂ ਕੀਤੀ। ਇਹਦਾ ਵਿਸਰਾਮ ਸਾਧ ਸੰਗਤ ਜੀ ਗੁਰ ਈਸਰ ਗੁਰ ਗੋਰਖ ਬਰਮਾ ਗੁਰ ਇੱਥੇ ਲੱਗਦਾ ਹੈ। ਪਾਰਬਤੀ ਮਾਈ ਇਹ ਅਲੱਗ ਕਹਿਣਾ ਹੈ। ਇਹ ਵੀ ਪਛਾਣ ਹੈ ਕਿ ਜਿਹੜਾ ਵੀ ਪਹਿਲੀ ਰੌਲ ਲਾਉਂਦਾ, ਅਖੰਡ ਪਾਠੀ ਬੈਠਦਾ, ਉਹਨੇ ਜਦੋਂ ਇਹ ਦਸ ਪੰਦਰਾਂ ਸ਼ਬਦ ਜਦੋਂ ਪੜ੍ਹਨੇ ਹੁੰਦੇ, ਉਹਨਾਂ ਦੇ ਵਿੱਚੋਂ ਹੀ ਉਹਦੀ ਪਛਾਣ ਹੋ ਜਾਂਦੀ ਹੈ ਵੀ ਇਹਨੇ ਸਿੱਖਿਆ ਪਾਠ ਕਿਤੇੋਂ ਕਿ ਜਾਂ ਆਪਣੇ ਆਪ ਹੀ ਕਰਨ ਲੱਗ ਗਿਆ ਹੈ। ਇਸ ਲਈ ਇਹ ਵਿਸਰਾਮ ਵੀ ਚੇਤਾ ਰੱਖਣਾ ਹੈ, ਇਹਨੂੰ ਪਕਾ ਲੈਣਾ ਹੈ ਕਿ ਪਾਰਬਤੀ ਮਾਈ ਮਗਰੋਂ ਅਲੱਗ ਕਹਿਣਾ ਤੇ ਬਰਮਾ ਗੁਰ ਇੱਥੇ ਵਿਸਰਾਮ ਲਾਉਣਾ। ਅੱਗੇ ਪੜੋ ਜੀ, ਜੇ ਹਉ ਜਾਣਾ ਆਖਾ ਨਾਹੀ,
ਜੇ ਹਉ ਜਾਣਾ ਆਖਾ ਨਾਹੀ,
ਕਹਿਣਾ ਕਥਨ ਨਾ ਜਾਈ।
ਕਹਿਣਾ ਕਥਨ ਨਾ ਜਾਈ।
ਗੁਰਾ ਇੱਕ ਦੇਹ ਬੁਝਾਈ।
ਗੁਰਾ ਇੱਕ ਦੇਹ ਬੁਝਾਈ।
ਜਿਹੜਾ ਗੁਰਾ ਸ਼ਬਦ ਹੈ, ਇਹ ਗੁਰਬਾਣੀ ਪਾਠ ਦਰਪਣ ਪੋਥੀ ਵਿੱਚ ਵਿਸ਼ੇਸ਼ ਕਰਕੇ ਲਿਖਿਆ ਹੋਇਆ, ਜੋ ਦਮਦਮੀ ਟਕਸਾਲ ਦੀ ਸ਼ੁੱਧ ਪਾਠ ਸਿੱਖਣ ਵਾਲੀ ਪੋਥੀ ਸਾਹਿਬ ਹੈ, ਉਹਦਾ ਨਾਮ ਹੈ ਗੁਰਬਾਣੀ ਪਾਠ ਦਰਪਣ। ਉਹਦੇ ਵਿੱਚ ਉਚੇਚਾ ਲਿਖਿਆ ਹੋਇਆ ਕਿ ਇੱਥੇ ਇੱਕ ਵਚਨ ਬਣਾ ਕੇ ਬੋਲਣਾ ਹੈ, ਗੁਰਾ ਸ਼ਬਦ ਨੂੰ ਗੁਰਾਂ ਨਹੀਂ ਬੋਲਣਾ, ਰਾਰੇ ਦੇ ਕੰਨੇ ਤੇ ਬਿੰਦੀ ਨਹੀਂ ਲਾਉਣੀ, ਗੁਰਾ ਬੋਲਣਾ ਹੈ। ਤੇ ਬੁਝਾਈ ਸ਼ਬਦ ਜਿਹੜਾ ਹੈ ਉਹਦਾ ਵੀ ਅਰਥ ਸਮਝਣਾ ਹੈ, ਇਸ ਲਈ ਥੋੜਾ ਜਿਹਾ ਉਹਦੇ ਤੇ ਅਧਕ ਲਾ ਕੇ ਬੁਝਾਈ ਜਿਹੜਾ ਹੈ ਭਾਰਾ ਬੋਲਣਾ ਹੈ। ਹਾਂਜੀ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ।
ਸੋ ਮੈਂ ਵਿਸਰ ਨ ਜਾਈ।
ਗੁਰਾ ਇੱਕ ਦੇਹ ਬੁਝਾਈ।
ਗੁਰਾ ਇਕ ਦੇਹ ਬੁਝਾਈ।
ਸਭਨਾ ਜੀਆ ਕਾ ਇਕ ਦਾਤਾ।
ਸਭਨਾ ਜੀਆਂ ਕਾ ਇਕ ਦਾਤਾ।
ਸੋ ਮੈਂ ਵਿਸਰ ਨਾ ਜਾਈ।
ਸੋ ਮੈਂ ਵਿਸਰ ਨਾ ਜਾਈ।
ਅੱਜ ਸਾਧ ਸੰਗਤ ਜੀ ਇੰਨੇ ਸ਼ਬਦ, ਪਹਿਲਾ ਮੂਲ ਮੰਤਰ ਅਤੇ ਉਸ ਤੋਂ ਅਗਲੀਆਂ ਪੰਜ ਪੌੜੀਆਂ ਆਪਾਂ ਵਿਚਾਰੀਆਂ ਨੇ। ਇਸ ਤੋਂ ਅੱਗੇ ਫਿਰ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦਾ ਆਸਰਾ ਲੈ ਕੇ ਵਿਚਾਰਾਂਗੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।